ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜ਼ਿੰਦਗੀ ਵਿੱਚ ਕੁਝ ਚੰਗਿਆਈਆਂ ਅਜਿਹੀਆਂ ਵੀ ਕਰਨੀਆਂ ਚਾਹੀਦੀਆਂ ਹਨ ਜਿਨ੍ਹਾਂ ਦਾ ਈਸ਼ਵਰ ਤੋਂ ਬਿਨਾਂ ਹੋਰ ਕੋਈ ਗਵਾਹ ਨਾ ਹੋਵੇ। ਇੱਕ ਛੋਟੀ ਜਿਹੀ ਕਹਾਣੀ ਹੈ, ਜਿਨ੍ਹਾਂ ਨੇ ਲਿਖੀ ਹੈ, ਉਹ ਕਹਿੰਦੇ ਹਨ ਕਿ ਜਿਸ ਦਿਨ ਮੈਂ ਦੂਜੇ ਸ਼ਹਿਰ ਤੋਂ ਆਪਣੇ ਸ਼ਹਿਰ ਵਾਪਸ ਆਇਆ ਤਾਂ ਸਟੇਸ਼ਨ 'ਤੇ ਉਤਰਿਆ ਤਾਂ ਪਤਾ ਲੱਗਿਆ ਕਿ ਆਟੋ ਵਾਲਿਆਂ ਦੀ ਸਟਰਾਈਕ ਸੀ। ਬਹੁਤ ਮੁਸ਼ਕਲਾਂ ਨਾਲ ਮੈਨੂੰ ਇੱਕ ਆਟੋ ਮਿਲਿਆ, ਜਿਸ ਵਿੱਚ ਪਹਿਲਾਂ ਹੀ ਸਵਾਰੀਆਂ ਸਨ। ਸ਼ੇਅਰਿੰਗ ਆਟੋ ਸੀ, ਉਸ ਵਿੱਚ ਬੈਠ ਗਿਆ। ਮੇਰੇ ਘਰ ਤੋਂ ਕੁਝ ਪਹਿਲਾਂ ਹੀ ਉਸ ਆਟੋ ਵਾਲੇ ਨੇ ਉਤਾਰ ਦਿੱਤਾ। ਉੱਥੋਂ ਪੈਦਲ ਆਪਣੇ ਘਰ ਵੱਲ ਆ ਰਿਹਾ ਸੀ। ਸ਼ਾਮ ਦਾ ਸਮਾਂ ਸੀ। ਜਦੋਂ ਮੈਂ ਅੱਗੇ ਨਿਕਲਿਆ ਤਾਂ ਮੈਂ ਦੇਖਿਆ ਕਿ ਇੱਕ ਇਲੈਕਟ੍ਰੀਸਿਟੀ ਪੋਲ 'ਤੇ, ਬਿਜਲੀ ਦੇ ਖੰਭੇ 'ਤੇ ਇੱਕ ਕਾਗਜ਼ ਚਿਪਕਿਆ ਹੈ, ਜਿਸ 'ਤੇ ਪੈਨ ਨਾਲ ਕਿਸੇ ਨੇ ਕੁਝ ਲਿਖਿਆ ਹੋਇਆ ਸੀ। ਤਾਂ ਮੈਂ ਉਤਸੁਕ ਸੀ ਉਹ ਪੜ੍ਹਨ ਲਈ ਕਿ ਕੀ ਲਿਖਿਆ ਹੈ। ਉੱਥੇ ਚਲਾ ਗਿਆ ਤਾਂ ਮੈਂ ਪੜ੍ਹਿਆ, ਉਸ 'ਤੇ ਲਿਖਿਆ ਹੋਇਆ ਸੀ ਕਿ ਮੈਂ ਇੱਕ ਬੁੱਢੀ ਔਰਤ ਹਾਂ, ਮੇਰਾ 500 ਰੁਪਏ ਦਾ ਨੋਟ ਇੱਥੇ ਕਿਤੇ ਗਿਰ ਗਿਆ ਹੈ, ਜੇਕਰ ਤੁਹਾਨੂੰ ਮਿਲੇ ਤਾਂ ਮੇਰੇ ਇਸ ਪਤੇ 'ਤੇ ਦੇ ਜਾਣਾ। ਮੈਂ ਸਾਹਮਣੇ ਵਾਲੀ ਗਲੀ ਵਿੱਚ ਅਖੀਰਲੇ ਮਕਾਨ ਵਿੱਚ ਰਹਿੰਦੀ ਹਾਂ। ਪਰਿਵਾਰ ਵਿੱਚ ਕੋਈ ਨਹੀਂ ਹੈ, ਮੈਂ ਇਕੱਲੀ ਹਾਂ। ਜੇਕਰ ਤੁਹਾਨੂੰ ਉਹ ਨੋਟ ਮਿਲੇ ਤਾਂ ਤੁਸੀਂ ਦੇ ਜਾਇਓ, ਤੁਹਾਡੀ ਬਹੁਤ ਕਿਰਪਾ ਹੋਵੇਗੀ। ਅਜਿਹਾ ਕੁਝ ਲਿਖਿਆ ਹੋਇਆ ਸੀ। ਮੈਂ ਸੋਚਿਆ ਚਲੋ ਮਦਦ ਕਰ ਦਿੰਦੇ ਹਾਂ। ਥੋੜ੍ਹਾ ਲੱਭਣਾ ਸ਼ੁਰੂ ਕੀਤਾ ਉੱਥੇ ਨੇੜੇ ਤੇੜੇ, ਪਰ ਕੁਝ ਨਾ ਮਿਲਿਆ। ਸੂਰਜ ਛਿਪਣ ਵਾਲਾ ਸੀ, ਹਨੇਰਾ ਹੁੰਦਾ ਜਾ ਰਿਹਾ ਸੀ। ਮੋਬਾਈਲ ਦੀ ਟਾਰਚ ਨਾਲ ਦੇਖਿਆ ਤਾਂ ਕੁਝ ਨਹੀਂ ਮਿਲਿਆ। ਫਿਰ ਮੈਂ ਸੋਚਿਆ ਕਿ ਪਤਾ ਨਹੀਂ ਕੌਣ ਹੈ, ਕੀ ਹੈ, ਤੇ ਫਿਰ ਆਪਣੇ ਘਰ ਵੱਲ ਚਲਿਆ ਗਿਆ। ਦੋ ਚਾਰ ਕਦਮ ਤੁਰਿਆ ਕਿ ਦਿਮਾਗ ਵਿੱਚ ਆਇਆ ਕਿ ਇੱਕ ਵਾਰ ਜਾ ਕੇ ਦੇਖ ਤਾਂ ਲਵਾਂ ਕਿ ਕੌਣ ਹੈ, ਕੀ ਹੈ, ਕੀ ਸੱਚਮੁੱਚ ਉੱਥੇ ਕੋਈ ਰਹਿੰਦਾ ਹੈ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ। ਤਾਂ ਮੈਂ ਚਲਾ ਗਿਆ ਉਸ ਸਾਹਮਣੇ ਵਾਲੀ ਗਲੀ ਵੱਲ, ਅਖੀਰਲੇ ਮਕਾਨ ਦੇ ਵੱਲ ਗਿਆ। ਬਸਤੀ ਸੀ ਉਹ ਕੱਚੀ ਜਿਹੀ, ਛੋਟਾ ਜਿਹਾ ਮਕਾਨ ਸੀ। ਦਰਵਾਜ਼ਾ ਖੜਕਾਇਆ। ਥੋੜ੍ਹੀ ਦੇਰ ਬਾਅਦ ਸੱਚਮੁੱਚ ਅੰਦਰੋਂ ਇੱਕ ਬੁੱਢੀ ਔਰਤ ਨਿਕਲੀ, ਸੋਟੀ ਦੇ ਸਹਾਰੇ ਤੁਰ ਰਹੀ ਸੀ। ਕਹਿਣ ਲੱਗੀ, ਹਾਂ ਬੇਟਾ, ਦੱਸੋ ਕੀ ਚਾਹੀਦਾ ਹੈ? ਮੈਂ ਕਿਹਾ, ਜੀ ਤੁਹਾਡਾ 500 ਰੁਪਏ ਦਾ ਨੋਟ ਜੋ ਸੀ ਉਹ ਗਿਰ ਗਿਆ ਸੀ, ਮਿਲ ਗਿਆ ਹੈ ਮੈਨੂੰ। ਮੈਂ ਬਸ ਉਹ ਦੇਣ ਆਇਆ ਸੀ। ਦੂਸਰੇ ਸ਼ਹਿਰ ਤੋਂ ਆਇਆ ਹਾਂ, ਹੁਣ ਆਪਣੇ ਘਰ ਜਾ ਰਿਹਾ ਹਾਂ। ਮੈਂ ਉਸ ਕਾਗਜ਼ 'ਤੇ ਲਿਖਿਆ ਹੋਇਆ ਪੜ੍ਹਿਆ ਤੇ ਉੱਥੇ ਲੱਭਿਆ ਤੇ ਮਿਲ ਗਿਆ। ਮੈਂ ਸੋਚਿਆ ਤੁਹਾਡੀ ਮਦਦ ਕਰ ਦੇਵਾਂ। ਇਹ ਰਿਹਾ ਤੁਹਾਡਾ 500 ਰੁਪਏ ਦਾ ਨੋਟ, ਹੁਣ ਮੈਂ ਜਾ ਰਿਹਾ ਹਾਂ। ਉਸਨੇ ਹੱਥ ਜੋੜ ਕੇ ਕਿਹਾ ਕਿ ਬੱਸ ਕਰੋ, ਹੱਦ ਕਰ ਦਿੱਤੀ ਤੂੰ। ਮੈਂ ਕਿਹਾ, ਜੀ ਕੀ ਗੱਲ ਹੋ ਗਈ, ਤੁਸੀਂ ਤਾਂ ਨਾਰਾਜ਼ ਹੋ ਗਏ। ਕਹਿਣ ਲੱਗੀ, ਹੋਰ ਕੀ ਬੇਟਾ, 50-60 ਲੋਕ ਆ ਚੁੱਕੇ ਹਨ ਹੁਣ ਤੱਕ। ਸਭ ਆ ਕੇ ਕਹਿੰਦੇ ਹਨ ਕਿ 500 ਰੁਪਏ ਦਾ ਨੋਟ ਮਿਲਿਆ ਹੈ। ਮੇਰਾ ਕੋਈ 500 ਰੁਪਏ ਦਾ ਨੋਟ ਨਹੀਂ ਗਿਰਿਆ। ਉਹ ਤਾਂ ਕਿਸੇ ਨੇ ਮੇਰੀ ਮਦਦ ਕਰਨ ਦੇ ਬਹਾਨੇ ਨਾਲ, ਉਸ ਇਰਾਦੇ ਨਾਲ ਉੱਥੇ ਲਿਖ ਦਿੱਤਾ ਹੋਵੇਗਾ ਖੰਭੇ 'ਤੇ। ਲੋਕ ਆ ਜਾਂਦੇ ਨੇ 500 ਰੁਪਏ ਦੇਣ, ਮੈਨੂੰ ਨਹੀਂ ਚਾਹੀਦੇ, ਮੈਂ ਠੀਕ ਹਾਂ। ਮੈਂ ਕਿਹਾ, ਨਹੀਂ ਮਾਤਾ ਜੀ, ਰੱਖ ਲਵੋ, ਮਿਲਿਆ ਹੈ ਮੈਨੂੰ। ਬੋਲੇ, ਨਹੀਂ ਬੇਟਾ, ਕਹਾਣੀਆਂ ਸੁਣਾਉਣੀਆਂ ਬੰਦ ਕਰੋ, ਮੇਰਾ ਨੋਟ ਹੀ ਨਹੀਂ ਗਿਰਿਆ ਤਾਂ ਕਿਵੇਂ ਲੈ ਲਵਾਂ ਮੈਂ? ਮੈਂ ਕਿਹਾ, ਮਾਤਾ ਜੀ ਰੱਖ ਲਵੋ। ਚਰਨ ਛੂਹੇ, ਪ੍ਰਣਾਮ ਕੀਤਾ, ਰਿਕੁਐਸਟ ਕੀਤੀ ਤਾਂ ਜਾ ਕੇ ਰੱਖਿਆ ਉਹਨਾਂ ਨੇ। ਫਿਰ ਕਹਿਣ ਲੱਗੀ, ਸੁਣੋ, ਕੋਈ ਮੇਰੀ ਮਦਦ ਕਰਨੀ ਚਾਹ ਰਿਹਾ ਸੀ, ਇਸ ਲਈ ਉਹ ਸਭ ਉੱਥੇ ਚਿਪਕਾ ਕੇ ਚਲਿਆ ਗਿਆ। ਲੋਕਾਂ ਨੇ ਮਦਦ ਵੀ ਕਰ ਦਿੱਤੀ। ਹੁਣ ਬਸ ਮੇਰਾ ਇੱਕ ਕੰਮ ਕਰ ਦੇਵੋ। ਮੈਨੂੰ ਲੱਗਿਆ ਸ਼ਾਇਦ ਕੁਝ ਹੋਰ ਮਦਦ ਮੰਗ ਰਹੀ ਹੋਵੇਗੀ।
ਤਾਂ ਕਹਿਣ ਲੱਗੀ, ਬੇਟਾ, ਬਸ ਜਾਂਦਾ ਹੋਇਆ ਉਹ ਕਾਗਜ਼ ਪਾੜ ਕੇ ਚਲਿਆ ਜਾਣਾ। ਮੈਂ ਤੈਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਉਤਾਰ ਦੇਣਾ ਉਸਨੂੰ, ਮੈਨੂੰ ਨਹੀਂ ਚਾਹੀਦਾ ਕੁਝ ਵੀ। ਮੈਂ ਕਿਹਾ, ਮਾਤਾ ਜੀ, ਠੀਕ ਹੈ, ਤੁਹਾਡੀ ਗੱਲ ਮੰਨ ਲਵਾਂਗਾ। ਉੱਥੋਂ ਨਿਕਲਿਆ ਵਾਪਸ ਆਪਣੇ ਘਰ ਵੱਲ ਆਉਣ ਲਈ। ਫਿਰ ਉਸੇ ਜਗ੍ਹਾ ਪਹੁੰਚਿਆ ਜਿਸ ਮੋੜ ਤੋਂ ਮੈਂ ਅੰਦਰ ਗਿਆ ਸੀ। ਉਹੀ ਖੰਭਾ ਸਾਹਮਣੇ ਸੀ, ਉਹੀ ਕਾਗਜ਼ ਚਿਪਕਿਆ ਹੋਇਆ ਸੀ। ਉਸਦੇ ਕੋਲ ਵੀ ਗਿਆ। ਫਿਰ ਯਾਦ ਆਇਆ ਕਿ 50-60 ਲੋਕਾਂ ਨੂੰ ਵੀ ਤਾਂ ਮਾਤਾ ਜੀ ਨੇ ਇਹੀ ਕਿਹਾ ਹੋਵੇਗਾ। ਜਦੋਂ ਉਹਨਾਂ ਨੇ ਕਾਗਜ਼ ਨਹੀਂ ਪਾੜਿਆ ਤਾਂ ਮੈਂ ਕਿਉਂ ਪਾੜ ਦੇਵਾਂ? ਅਤੇ ਮੈਂ ਨਿਕਲ ਗਿਆ ਆਪਣੇ ਘਰ ਵੱਲ, ਇਹੀ ਸੋਚਦਾ ਹੋਇਆ ਕਿ ਸ਼ਾਇਦ 50-60 ਹੋਰ ਬੇਟੇ ਮਾਤਾ ਜੀ ਦੇ ਆਉਣਗੇ ਅਤੇ ਉਹਨਾਂ ਦੀ ਮਦਦ ਕਰਨਗੇ। ਜਿੰਨਾ ਹੋ ਸਕੇ ਦੂਜਿਆਂ ਦੀ ਮਦਦ ਕਰਦੇ ਰਹੋ। ਇੱਕ ਇਮੋਸ਼ਨਲ ਕਹਾਣੀ ਬਸ ਇਹੀ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਚੰਗੇ ਕੰਮ ਕਰਦੇ ਰਹੋ, ਸਿਰਫ ਉਹ ਚੰਗੇ ਕੰਮ ਜਿਨ੍ਹਾਂ ਦਾ ਗਵਾਹ ਸਿਰਫ ਪਰਮਾਤਮਾ ਹੈ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।